ਫਰੀਦਕੋਟ ਪੁਲਿਸ ਵੱਲੋਂ ਹਮੇਸ਼ਾ ਮਾੜੇ ਅਨਸਰਾਂ ਖਿਲਾਫ ਕੋਈ ਨਾ ਕੋਈ ਮੁਹਿੰਮ ਚਲਾਈ ਜਾਂਦੀ ਹੈ। ਇਸੇ ਦੌਰਾਨ ਸਾਨੂੰ ਉਸ ਟਾਈਮ ਸਫਲਤਾ ਮਿਲੀ ਜਦੋਂ 7/8/2024 ਪਿੰਡ ਮਿਸ਼ਰੀ ਵਾਲਾ ਵਿਖੇ ਇੱਕ ਗੁਰਦੁਆਰਾ ਸਾਹਿਬ ਦੀ ਚੋਰੀ ਹੋਈ ਸੀ, ਜਿਸ ਵਿੱਚ ਕੋਈ ਚੋਰਾਂ ਨੇ ਗੁਰਦੁਆਰਾ ਸਾਹਿਬ ਅੰਦਰ ਵੜ ਕੇ ਗੋਲਕ ਦੀ ਭੰਨਤੋੜ ਕਰਕੇ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ ਸਨ। ਜਿਸ ਦੌਰਾਨ ਅਸੀਂ ਇਸ ਚੋਰੀ ਦੇ ਸੰਬੰਧ ਵਿੱਚ ਦੋ ਦੋਸ਼ੀਆਂ ਨੂੰ ਫੜ ਕੇ ਇਸ ਤੋਂ ਪਹਿਲਾਂ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਭੇਜ ਦਿੱਤਾ ਸੀ। ਇਸ ਦੇ ਵਿੱਚ ਜਿਹੜੇ ਮੇਨ ਦੋ ਚੋਰ ਸੀ, ਜਿਨ੍ਹਾਂ ਦਾ ਨਾਂ ਗੁਰਪ੍ਰੀਤ ਗੋਲੀ ਵਾਸੀ ਵਾੜਾ ਦਰਾਕਾ ਤੇ ਇਸ ਦਾ ਇੱਕ ਸਾਥੀ ਸੰਦੀਪ ਕੁਮਾਰ ਸੀ, ਜਿਸ ਨੂੰ ਅਸੀਂ ਹੁਣ ਗ੍ਰਿਫਤਾਰ ਕਰ ਲਿਆ ਹੈ। ਤੇ ਗ੍ਰਿਫਤਾਰੀ ਦੌਰਾਨ ਇਸ ਦਾ ਜਿਨ੍ਹਾਂ ਦਾ ਰਿਮਾਂਡ ਲਿਆ ਗਿਆ, ਰਿਮਾਂਡ ਦੌਰਾਨ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ ਤੇ ਇਹਨਾਂ ਨੇ ਹੋਰ ਵੀ ਕਈ ਚੋਰੀਆਂ ਮੰਨੀਆਂ ਨੇ ਅਤੇ ਇੱਕ ਹੋਰ ਗੁਰਦੁਆਰਾ ਸਾਹਿਬ ਦੀ ਚੋਰੀ ਮੰਨੀ ਹੈ। ਤੇ ਇਹਨਾਂ ਤੋਂ ਇਹ ਜਿਹੜਾ ਪਤਾ ਲੱਗਾ ਵੀ ਇਹ ਇਸ ਤੋਂ ਪਹਿਲਾਂ ਜਿਹੜਾ ਗੋਲੀ ਹੈ ਚੋਰ ਜਿਹੜਾ, ਉਹ ਪਹਿਲਾਂ ਵੀ ਪੰਜ ਮੁਕੱਦਮੇ ਉਹਨਾਂ ਤੇ ਵੱਖ-ਵੱਖ ਤਰ੍ਹਾਂ ਤਹਿਤ ਚੋਰੀ ਦੇ ਤੇ ਇੱਕ ਜਿਹੜਾ ਦਾ ਸਾਥੀ ਸੀ ਉਹਦੇ ਇੱਕ ਮੁਕੱਦਮਾ ਦਰਜ ਹੈ। ਤੇ ਅਸੀਂ ਉਹ ਹੋਰ ਵੀ ਇਹਦੇ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ।